ਨਹੀਂ ਪਤਾ। ਮੈਂ ਇਸ ਗੱਲ 'ਚ ਤੁਹਾਨੂੰ ਕਿਹਾ ਵੀ ਕੋਈ ਨਾ ਮੈਨੂੰ ਕਾਟੋ ਦਾ ਪਤਾ ਹੈ ਵੀ ਕੌਣ ਆ, ਨਾ ਮੈਨੂੰ ਕੋਈ ਪਤਾ ਨਾ ਕੋਈ ਕਿਹੜੀ ਤੁਸੀਂ ਇਹਦੇ ਵਿੱਚ ਕਿਹਨੂੰ ਕੀ ਕਹਿ ਰਹੇ ਹੋ। ਇਸ ਕਰਕੇ ਆਪਾਂ ਲੁਧਿਆਣੇ ਵਾਲੇ ਤਾਂ ਕੋਈ ਕਾਟੋ ਕਲੇਸ਼ ਨਹੀਂ ਨਾ।
ਸਰ, ਇੱਕ ਸਿੰਗਰ ਇੱਕ ਸਿੰਗਿੰਗ ਕਰ ਰਿਹਾ ਸੀ, ਉਹ 'ਚ ਗੱਲ ਕੀਤੀ ਕਿ ਸਰਕਾਰਾਂ ਹੀ ਵਿਕਾਉਂਦੀਆਂ ਚਿੱਟਾ ਜੀ, ਉਹਨੂੰ ਦੇਖਦੇ ਮਤਲਬ ਕਿ ਇੱਕ ਅ, ਨਿਸ਼ਾਨਾ ਸਾਧਿਆ ਜਾਂਦਾ, ਕਿਵੇਂ ਦੇਖਦੇ ਹੋ ਸਰ?
ਨਹੀਂ, ਇਹ 'ਚ ਇਹ 'ਚ ਕੀ ਝੂਠ ਕਹਿ ਰਹੇ ਆ ਜੀ? ਉਹ ਉਹ ਸੌ ਪਰਸੈਂਟ ਸੱਚ ਕਹਿ ਰਹੇ ਆ।
ਹੂੰ ਹੂੰ
ਜਦੋਂ ਇੱਥੇ ਕਾਂਗਰਸ ਦੀ ਸਰਕਾਰ ਵੀ ਰਹਿ ਗਈ, ਇੱਥੇ ਅਕਾਲੀ ਦਲ ਬੀਜੇਪੀ ਦੀ ਸਰਕਾਰ ਵੀ ਰਹਿ ਗਈ, ਹੁਣ ਆਮ ਆਦਮੀ ਦੀ ਸਰਕਾਰ ਆ, ਤੇ ਚਿੱਟਾ ਜਾਂ ਤਾਂ ਕਹਿ ਦੋ ਤੁਹਾਡੇ ਚੈਨਲਾਂ ਤੇ ਤੁਸੀਂ ਨਹੀਂ ਦਿਖਾਉਂਦੇ, ਇਹਦਾ ਦੋਸ਼ੀ ਹੈ ਹੈ ਕਿਵੇਂ ਅਸੀਂ ਆਪਣੇ ਆਪ ਨੂੰ ਇਸ ਗੱਲ ਤੋਂ ਭੱਜ ਲਾਂਗੇ ਜੀ?
ਹੂੰ
ਉਹ ਗੱਲ ਜਿਹੜੀ ਉਹਨਾਂ ਨੇ ਕਹੀ ਆ ਉਹ ਸੱਚ ਕਹੀ ਆ, ਤੇ ਅਸੀਂ ਇਹਨੂੰ ਮੰਨ ਮੰਨਾਂਗੇ ਨਹੀਂ।
ਹੂੰ
ਉਹਦਾ ਉਹਦਾ ਕਿ ਉਹ ਲੋਕਾਂ ਨੂੰ ਤਾਂ ਪਤਾ ਨਾ ਵੀ ਕੀ ਹੋ ਰਿਹਾ, ਤੇ ਉਹ ਲੋਕਾਂ ਦੀ ਗੱਲ ਕਹਿ ਰਹੇ ਨੇ, ਉਹਨਾਂ ਨੇ ਤਾਂ ਸੱਚ ਕਹਿਣਾ ਹੈ।
ਹੂੰ
ਉਹਨਾਂ ਨੇ ਕਿਹੜਾ ਵੋਟਾਂ ਲੈਣੀਆਂ ਕਿਸੇ ਤੋਂ ਵੀ ਕਿਸੇ ਚੀਜ਼ ਦਾ ਉਹਨਾਂ ਨੇ ਹੇਰ ਫੇਰ ਰੱਖਣਾ ਹੈ।
ਠੀਕ ਹੈ ਸਰ।
ਸਰ, ਦੇ- ਹੁਣ ਦੇਸ਼ ਭਰ ਦੇ ਵਿੱਚ ਰਾਮ ਮੰਦਿਰ ਨੂੰ ਵੀ ਲੈ ਕੇ ਲੋਕ ਆਪਣੇ ਆਪਣੇ ਪਾਰਟੀਆਂ ਵਿੱਚ ਸੁਜਾਗ ਹੋਏ।
ਕਾਫੀ ਉਤਸ਼ਾਹਿਤ ਨੇ ਲੋਕ।
ਕਾਂਗਰਸ ਵੀ ਸਮਰਥਨ ਦੇਗੀ ਵੀ ਰਾਮ ਮੰਦਿਰ ਨੂੰ?
ਦੇਖੋ, ਕਾਂਗਰਸ ਹਾਈ ਕਮਾਂਡ ਨੇ ਜੋ ਕਿਹਾ ਏ ਉਹ ਤੁਸੀਂ ਸਾਰਿਆਂ ਨੇ ਸੁਣਿਆ ਏ ਬਈ ਰਾਮ ਜੀ, ਇੱਕ ਮੇਰੀ ਗੱਲ ਸਮਝੋ, ਬੀਜੇਪੀ ਅੱਜ ਮੈਨੂੰ ਇੱਕ ਅਖਬਾਰ 'ਚ, ਮੈਂ ਇਹ ਗੱਲ ਚਲੋ ਤੁਸੀਂ ਪੁੱਛ ਲਈ ਚੰਗਾ ਹੋਇਆ, ਮੈਨੂੰ ਜੇ ਮੈਂ ਰਾਮ ਜੀ ਦੀ ਗੱਲ ਕਰਦਾ ਜਾਂ ਜੇ ਮੈਂ ਰਾਮ ਜੀ ਦੀ ਸ਼ਾਲ ਲੈ ਲਈ ਜਾਂ ਰਾਮ ਜੀ ਦੇ ਮੈਂ ਦੀਵੇ ਵੰਡਣ ਦੀ ਗੱਲ ਕਹਿਤੀ ਜਾਂ ਮੈਂ ਰਾਮ ਜੀ ਦੇ ਮੰਦਿਰ 'ਚ ਜਾ ਕੇ ਉਹਨਾਂ ਦੀ ਮੂਰਤੀ ਆ ਜਿਹੜੀ, ਉਹਨਾਂ ਦੀ ਫੋਟੋ ਆ, ਪਿਕਚਰ ਆ ਜਿਹੜੀ ਉਹਨਾਂ ਦੀ, ਇੱਕ ਤਾਂ ਬਹੁਤ ਸਾਲ ਪੁਰਾਣੀ ਸੀ, ਇੱਕ ਕਿਸੇ ਚਾਅ ਨਾਲ ਇੱਕ ਇੱਕ ਜਿਹੜਾ ਬਣਾਉਣ ਵਾਲਾ ਸੀ, ਉਹਨਾਂ ਨੇ ਰਾਮ ਜੀ ਦੀ ਇੱਕ ਮੂਰਤੀ, ਉਹਨਾਂ ਦੇ ਬਾਲ ਅਵਸਥਾ ਦੀ ਮੂਰਤੀ ਬਣਾਈ, ਤੇ ਉਹਨਾਂ ਨੇ ਮੈਨੂੰ ਜਿਹੜਾ ਮੂਰਤੀਕਾਰ ਸੀ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਇਹ ਮੂਰਤੀ ਨੂੰ ਜੀ ਰਾਮ ਜੀ ਨੇ ਤੁਸੀਂ ਆਪਣੇ ਸਿਰ ਤੇ ਰੱਖ ਕੇ ਇਹ ਮੂਰਤੀ ਨੂੰ ਤੁਸੀਂ ਜ਼ਰੂਰ ਜਿਹੜਾ ਏ ਉਹ ਇਹ ਸ਼ਰਧਾ ਆਪਣੀ ਜਤਾਓ।
ਹੂੰ ਜੀ
ਮੈਂ ਕਿਹਾ ਬਿਲਕੁਲ, ਇਹ ਤਾਂ ਭਾਵਨਾ ਹੈ ਤੁਹਾਡੀ, ਮੈਂ ਭਾਵਨਾ ਹੈ ਹਰ ਦੀ ਆਪਣੀ ਆਪਣੀ ਭਾਵਨਾ ਰਾਮ ਜੀ ਲਈ। ਮੈਂ ਮੂਰਤੀ ਤੁਸੀਂ ਮੇਰੇ ਮੂਹਰੇ ਲੈ ਕੇ ਆਓ, ਮੈਂ ਸਿਰ ਤੇ ਰੱਖ ਕੇ, ਮੇਰਾ ਮੇਰੇ ਮੇਰੇ ਤਾਂ ਹਿਰਦੇ 'ਚ ਨੇ ਉਹ, ਮੇਰੇ ਸਭ ਕੁਛ ਆ। ਪਰ ਇੱਕ ਐਮ ਐਲ ਏ ਗੋਗੀ ਜੀ ਨੇ ਉਰੇ ਦੇ, ਉਹਨਾਂ ਨੇ ਅੱਜ ਇੱਕ ਬਿਆਨ ਦਿੱਤਾ ਟ੍ਰਿਬਿਊਨ ਅਖਬਾਰ 'ਚ, ਮੈਂ ਇਹ ਨਹੀਂ ਕੋਈ ਐਵੇਂ ਹੀ ਕਹਿ ਰਿਹਾ, ਬਹੁਤ ਜਿਹੜਾ ਵੱਡਾ ਟ੍ਰਿਬਿਊਨ ਇੰਗਲਿਸ਼ ਦਾ ਪੇਪਰ ਆ, ਉਹਦੇ ਵਿੱਚ ਉਹਨਾਂ ਦਾ ਬਿਆਨ ਆਇਆ ਬਈ ਬੀਜੇਪੀ ਦੇ ਬਿੱਟੂ ਜੀ ਏਜੰਟ ਨੇ, ਵੀ ਜਿਹੜੀ ਰਾਮ ਜੀ ਦੀ ਮੂਰਤੀ, ਰਾਮ ਜੀ ਨੂੰ ਸਿਰ ਤੇ ਰੱਖ ਕੇ ਉਹਨਾਂ ਨੇ ਉਹਨਾਂ ਨੂੰ ਮਤਲਬ ਦਰਸ਼ਨ ਉਹਨਾਂ ਦੇ ਕੀਤੇ ਆ, ਤੇ ਇਹ ਗੱਲ ਕਹੀ ਵੀ ਇਹ ਜੇ ਮੈਂ ਜੇ ਰਾਮ ਜੀ ਨੂੰ ਆਪਣੇ ਉਹਨਾਂ ਦੇ ਆਪਣੀ ਇਹ ਮੂਰਤੀ ਜਾਂ ਉਹਨਾਂ ਨੂੰ ਅਵਾਰਨ ਕਰਦਾ ਘਰੇ ਰੱਖਦਾ ਏ, ਜਾਂ ਮੈਂ ਉਹਨਾਂ ਦੀ ਪੂਜਾ ਕਰਦਾ ਏ ਮੰਦਿਰ 'ਚ, ਤਾਂ ਮੈਂ ਬੀਜੇਪੀ ਦਾ ਏਜੰਟ ਹੋ ਗਿਆ। ਇਹਦਾ ਮਤਲਬ ਇਹਦਾ ਮਤਲਬ ਇਹ ਹੋਇਆ ਬਈ ਇਹ ਗੋਗੀ ਜੀ ਇਹ ਦੁਸ਼ਮਣ ਨੇ, ਇਹਦਾ ਮਤਲਬ ਰਾਮ ਦੇ। ਜੇ ਮੈਂ ਰਾਮ ਜੀ ਜੈ ਸ਼੍ਰੀ ਰਾਮ ਕਹਿਤਾ ਤੇ ਮੈਨੂੰ ਇਹ ਕਹਿਤਾ ਵੀ ਬੀਜੇਪੀ ਦਾ ਏਜੰਟ ਆ, ਇਹਦਾ ਮਤਲਬ ਬੀਜੇ ਇਹ ਜਿਹੜੇ ਗੋਗੀ ਜੀ ਨੇ ਉਹਨਾਂ ਦਾ ਬਿਆਨ ਜ਼ਰੂਰ ਪੜ੍ਹ ਦੇਖਿਓ ਅੱਜ, ਉਹਨਾਂ ਨੂੰ ਪੁੱਛਿਓ ਵੀ ਇਹ ਬਿਆਨ ਕਿਉਂ ਦਿੱਤਾ ਏ। ਤੇ ਮੈਂ ਮੈਂ ਖੁਸ਼ ਹਾਂ, ਮੈਂ ਇਸ ਗੱਲ 'ਚ ਮੈਂ ਜੇ ਮੈਨੂੰ ਉਹ ਬੀਜੇਪੀ ਦਾ ਏਜੰਟ ਕਹਿ ਦੇਣ, ਮੈਨੂੰ ਉਹ ਕਿਸੇ ਵੀ ਪਾਰਟੀ ਦਾ ਏਜੰਟ ਕਹਿ ਦੇਣ, ਮੈਨੂੰ ਇਹਦੀ ਕੋਈ ਪਰਵਾਹ ਨਹੀਂ, ਕਿਉਂਕਿ ਰਾਮ ਸਭ ਦੇ ਆ। ਜੇ ਉਹਨਾਂ ਨੂੰ ਨਹੀਂ ਲੱਗਦਾ, ਉਹ ਰਾਮ ਜੀ ਨੂੰ ਨਹੀਂ ਮੰਨਦੇ, ਤਾਂ ਇਹ 'ਚ ਮੇਰਾ ਮੇਰੀ ਤਕਲੀਫ ਨਹੀਂ ਗੀ, ਮੈਨੂੰ ਪ੍ਰੋਬਲਮ ਨਹੀਂ ਗੀ। ਇਹ ਲੋਕ ਹਿਸਾਬ ਕਰਨਗੇ ਵੀ ਜੇ ਮੈਂ ਰਾਮ ਜੀ ਦੇ ਨਾਲ ਜਾਂ ਰਾਮ ਜੀ ਦੀ ਮੈਂ ਪੂਜਾ ਕਰ ਲਈ, ਰਾਮ ਜੀ ਦਾ ਮੈਂ ਆਸ਼ੀਰਵਾਦ ਲੈ ਲਿਆ, ਤਾਂ ਮੈਨੂੰ ਬੀਜੇਪੀ ਦਾ ਏਜੰਟ ਕਹਿ ਤਾ। ਇਸ ਕਰਕੇ ਗੋਗੀ ਜੀ, ਤੁਸੀਂ ਰਾਮ ਜੀ ਦੇ ਦੁਸ਼ਮਣ ਹੋ ਸਕਦੇ ਹੋ, ਤੁਹਾਡੇ ਮਨ 'ਚ ਰਾਮ ਜੀ ਦੇ ਪ੍ਰਤੀ ਸ਼ਰਧਾ ਨਹੀਂ ਹੋ ਸਕਦੀ, ਪਰ ਤੁਸੀਂ ਆਹ ਜਿਹੜੀ ਛੋਟੀ ਗੱਲ ਕੀਤੀ ਆ, ਇਹ ਬਹੁਤ ਹੀ ਛੋਟੇ ਲੈਵਲ ਤੇ ਤੁਸੀਂ ਇਹ ਗੱਲ ਕੀਤੀ ਆ। ਤੇ ਇਹਦਾ ਮੈਂ ਸਮਝਦਾ ਜਿਹੜੇ ਵੀ ਰਾਮ ਨੂੰ ਮੰਨਦੇ ਆ, ਜਿਹੜੇ ਵੀ ਰਾਮ ਜੀ ਦੀ ਪੂਜਾ ਕਰਦੇ ਆ, ਉਹ ਜ਼ਰੂਰ ਗੋਗੀ ਜੀ ਨੂੰ ਜਵਾਬ ਦੇਣ, ਗੋਗੀ ਜੀ ਨੂੰ ਪੁੱਛਣ ਵੀ ਕੀ ਜੇ ਰਾਮ ਜੀ ਦੇ ਨਾਲ ਪੂਜਾ ਮੈਂ ਕੀਤੀ, ਰਾਮ ਜੀ ਨਾਲ ਮੈਂ ਆਪਣੇ ਹਿਰਦੇ 'ਚ ਉਹਨਾਂ ਦੀ ਭਜਨ ਬੰਦਗੀ ਕੀਤੀ, ਤਾਂ ਕੀ ਮੈਂ ਬੀਜੇਪੀ ਦਾ ਏਜੰਟ ਹੋ ਗਿਆ?
ਲੱਗ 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 ਇੱਕ ਮਿੰਟ, ਇਹ ਲੱਗਦਾ ਵੀ ਇਹ
ਸਰ, ਤੁਸੀਂ ਵੀ ਅਯੁੱਧਿਆ ਦੀ ਮੱਥਾ ਟੇਕਣ ਜਾਓਗੇ ਜੀ ਰਾਮ ਮੰਦਿਰ ਜੀ ਦੇ?
ਸੌ ਪਰਸੈਂਟ ਜੀ। ਕਿਉਂ? ਅਸੀਂ ਤਾਂ ਦੇਖੋ ਹਰ ਮੰਦਰ 'ਚ ਰਾਮ ਜੀ ਨੇ, ਤੇ ਸਾਡੇ ਲਈ ਤਾਂ ਅਸੀਂ ਤਾਂ ਆਪਣੇ ਘਰੇ, ਮੈਂ
ਹੂੰ
ਬਰਦਰ ਚੱਕ ਲੋ ਉੱਪਰ
ਤਾਂ ਆਪਣੇ ਆਪ 'ਚ ਮੈਂ ਤਾਂ ਬਾਲਾ ਜੀ ਦਾ, ਹਨੂਮਾਨ ਜੀ ਦਾ ਬਹੁਤ ਹਮੇਸ਼ਾ ਉਹਨਾਂ ਦਾ ਭਗਤ ਹਾਂ,
ਡੇਲੀ ਪੋਸਟ
ਹੂੰ
ਤੇ ਰਾਮ ਜੀ ਦੇ ਤਾਂ ਅਸੀਂ ਦਰਸ਼ ਉਹ ਤਾਂ ਹਾਈ ਜਿਹੜੀ ਹਾਈ ਕਮਾਂਡ ਨੇ ਸਿਰਫ ਇਹ ਗੱਲ ਕਹੀ ਆ
ਉੱਪਰ ਕਰ ਦੇ ਬ੍ਰਦਰ।
ਹੂੰ
ਵੀ ਅਸੀਂ ਬਾਈ ਤਰੀਕ ਨੂੰ ਉਹ ਜਿਹੜਾ ਪ੍ਰੋਗਰਾਮ ਆ ਉਹ ਬੀਜੇਪੀ ਤੇ ਆਰਐਸਐਸ ਦਾ, ਜੋ ਸੋਨੀਆ ਗਾਂਧੀ ਜੀ ਤੇ ਖੜਗੇ ਸਾਹਿਬ ਨੇ ਕਿਹਾ ਏ ਵੀ ਅਸੀਂ ਉਹ ਦਿਨ ਨਹੀਂ ਨਾ ਜਾ ਕੇ, ਉਹ ਉਹੀ ਗੱਲ ਸ਼ੰਕਰਾਚਾਰਿਆ ਜੀ ਨੇ ਵੀ ਕਹੀ ਆ, ਤੇ ਉਹ ਅਲੱਗ ਗੱਲ ਹੋ ਸਕਦੀ ਆ।
ਹੂੰ ਹੂੰ
ਦਿਨ ਥੋੜੀ ਰਾਮ ਜੀ ਦੇ ਕੋਈ ਬਾਈ ਤਰੀਕ ਨੂੰ ਜਾ ਕੇ ਥੋੜੀ ਰਾਮ ਜੀ ਨਾਲ ਜੁੜਨਾ ਹੈ।
ਜੀ
ਜਦੋਂ ਮਰਜ਼ੀ ਤੁਸੀਂ ਵੀ ਸਾਰੇ ਆਪਣੀ ਮਰ ਜਦੋਂ ਵੀ ਤੁਹਾਨੂੰ ਸੱਦਾ ਆਊਗਾ ਉਦੋਂ ਹੀ ਜਾਓਗੇ ਨਾ, ਜਦੋਂ ਅੰਦਰੋਂ ਸੱਦਣਗੇ ਤੁਹਾਨੂੰ, ਉਹਨਾਂ ਦੀ ਇਜਾਜ਼ਤ ਤੋਂ ਬਗੈਰ ਤਾਂ ਤੁਸੀਂ ਇੱਕ ਪੈਰ ਨਹੀਂ ਪੱਟ ਸਕਦੇ।
ਜੀ ਹੂੰ
ਪਰ ਕਾਂਗਰਸ ਪਾਰਟੀ ਸਾਡੀ ਪੰਜਾਬ ਪ੍ਰਦੇਸ਼, ਸਾਡੇ ਰਾਜਾ ਵੜਿੰਗ ਸਾਹਿਬ ਨੇ, ਆਸ਼ੂ ਜੀ ਸਾਡੇ ਵਰਕਿੰਗ ਪ੍ਰਧਾਨ ਨੇ, ਸੀਐਲਪੀ ਸਾਡੇ ਬਾਜਵਾ ਨਾਮ ਨੇ, ਉਹਨਾਂ ਨੇ ਪਹਿਲਾਂ ਇਹ ਗੱਲ ਕਹੀ ਸੀ ਵੀ ਪੰਜਾਬ ਕਾਂਗਰਸ ਸਾਰੇ ਅਸੀਂ ਮੱਥਾ ਟੇਕਣ ਰਾਮ ਜੀ ਦੇ ਜਾਵਾਂਗੇ।
ਜਾਓ, ਠੀਕ ਹੈ ਜੀ,
ਤੇ ਸਰ ਲੱਗਦਾ ਵੀ ਗੋਗੀ ਜੀ ਨੇ ਜਿਹੜਾ ਭਾਸ਼ਣ ਬਿਆਨ ਦਿੱਤਾ, ਭੜਕਾਊ ਭਾਸ਼ਣ ਹੈ?
ਤੁਸੀਂ ਪਹਿਲਾਂ ਉਸ ਬਿਆਨ ਨੂੰ ਪੜ੍ਹਿਓ, ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਅੱਜ ਉਹਨਾਂ ਦਾ ਇਹ ਬਿਆਨ ਲੱਗਿਆ ਬਈ ਬਿੱਟੂ ਜਿਹੜਾ ਏ ਉਹ ਬੀਜੇਪੀ ਦਾ ਏਜੰਟ ਆ। ਜੇ ਮੈਂ ਰਾਮ ਜੀ ਨੂੰ ਮੰਨ ਕੇ ਰਾਮ ਜੀ ਦੀ ਪੂਜਾ ਕਰਦਾ ਏ, ਰਾਮ ਜੀ ਨੂੰ ਮੰਨਦਾ ਏ, ਤੇ ਮੈਂ ਇਹਦਾ ਮਤਲਬ ਬੀਜੇਪੀ ਦਾ ਏਜੰਟ ਹੋ ਗਿਆ। ਤੇ ਸਾਰੇ ਹੀ ਰਾਮ ਭਗਤ ਇਹਦਾ ਜਵਾਬ ਆ ਜ਼ਰੂਰ ਦੇਣਗੇ ਗੋਗੀ ਜੀ ਨੂੰ ਵੀ ਤੁਸੀਂ ਇਹ ਗੱਲ ਕਿਉਂ ਕਹੀ, ਤੁਸੀਂ ਇਹਨੂੰ ਪਾਰਟੀਆਂ ਦੇ ਵਿੱਚ ਵੰਡਣਾ ਚਾਹੁੰਦੇ ਹੋ।
ਠੀਕ ਹੈ ਜੀ।
ਇਹਨੂੰ ਤੁਸੀਂ ਮਤਲਬ ਜੇ ਜੇ ਬੀਜੇਪੀ ਵਾਲੇ ਵੀ ਆ, ਜੇ ਬੀਜੇਪੀ ਵਾਲੇ ਰਾਮ ਜੀ ਦੀ ਗੱਲ ਕਰਦੇ ਆ ਤਾਂ ਕੀ ਏਜੰਟ ਉਹ ਉਹ ਮਾੜੇ ਹੋ ਗਏ? ਜੇ ਕਾਂਗਰਸ ਪਾਰਟੀ ਆ, ਜੇ ਰਾਮ ਜੀ ਦੀ ਗੱਲ ਕਰਦੀ ਆ ਤਾਂ ਉਹ ਮਾੜੀ ਹੋ ਗਈ? ਇਸ ਕਰਕੇ ਯਾਰ ਤੁਸੀਂ ਕਿਸ ਦੁਨੀਆ 'ਚ ਰਹਿੰਦੇ ਹੋ? ਅਸੀਂ ਵੱਧ ਤੋਂ ਵੱਧ ਜਦੋਂ ਵੀ ਗੁਰਪੁਰਬ ਆਉਂਦੇ ਆ ਗੁਰੂਆਂ ਦੇ, ਸਾਰੇ ਮਿਲ ਕੇ ਮਨਾਉਂਦੇ ਆ ਕਿ ਨਹੀਂ? ਕੌਣ ਨਹੀਂ ਮਨਾਉਂਦਾ ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਦਿਹਾੜਾ? ਮੈਨੂੰ ਦੱਸੋ ਸ਼ਹਿਰ 'ਚ ਕਦੇ ਹਿੰਦੂ ਸਿੱਖ ਵਾਲੀ ਗੱਲ ਆਈ, ਕਦੇ ਏਜੰਟ ਵਾਲੀ ਗੱਲ ਆਈ?
ਠੀਕ ਹੈ, ਠੀਕ ਹੈ
ਇਸ ਕਰਕੇ ਰਾਮ ਜੀ ਦਾ ਜਿਹੜਾ ਦਿਨ ਆ ਉਹ ਸਭ ਨੇ ਮਨਾਉਣਾ ਹੈ। ਕਿੰਨੀਆਂ ਨਿਹੰਗ ਜਥੇਬੰਦੀਆਂ ਦੇਖੋ ਲੰਗਰ ਲਈ ਲੈ ਕੇ ਜਾ ਰਹੀਆਂ, ਤੇ ਨਿਹੰਗ ਜਥੇਬੰਦੀਆਂ ਤੇ ਹੀ ਐਫ ਆਈ ਆਰ ਦਰਜ ਹੋਈ ਆ ਸਭ ਤੋਂ ਪਹਿਲੀ।
ਠੀਕ ਹੈ।
ਜਦੋਂ ਰਾਮ ਮੰਦਿਰ ਜੀ ਦੀ ਉੱਥੇ ਪੁਲਿਸ ਦੀ ਕਾਰਵਾਈ ਹੋਈ, ਪਹਿਲੇ ਹੀ ਐਫ ਆਈ ਆਰ 'ਚ ਸਾਡੇ ਨਿਹੰਗ ਸਿੰਘਾਂ ਤੇ ਦਰਜ ਹੋਈ ਆ। ਚਲੋ, ਇਹ ਗੱਲ ਰਹਿ ਗਈ ਸੀ।
ਧੰਨਵਾਦ।
ਇੱਕ ਗੱਲ ਸਮਝੋ ਮੇਰੀ ਗੱਲ ਨੂੰ, ਜੋ ਇਹਨਾਂ ਨੇ ਗੱਲ ਕਹੀ ਆ ਨਾ, ਜਦੋਂ ਮੁੱਲਾਂਪੁਰ ਤੋਂ ਸ਼ੁਰੂ ਕਰਕੇ ਵੀ ਕਿਸ ਚਾਵਾਂ ਨਾਲ ਕਿਸ ਚਾਵਾਂ ਨਾਲ ਕਿਸ ਰੀਤੀ ਰਿਵਾਜਾਂ ਨਾਲ ਇਹਨਾਂ ਨੇ ਇਹ ਜਾਗ ਲਾਇਆ ਸੀ।
ਉਹ ਥੱਲੇ ਕਰੀਓ
ਤਾਂ ਜੋ ਅੱਜ ਗੱਲ ਕਰੀ ਆ ਨਾ, ਅੱਜ ਲਵਲੀ
ਜੀ,
ਲਵਲੀ ਨੇ, ਪਰ ਲਵਲੀ ਹੋਰ ਵੱਧਦੇ ਨਹੀਂ ਗੇ। ਇਹ ਸਭ ਤੋਂ ਵੱਡੀ ਇੱਕ ਇੱਕ ਦਿੱਕਤ ਇਹ ਆ ਯਾਰ, ਇਹ ਬੰਦੇ ਤਾਂ ਤਕਲੀਫਾਂ 'ਚ, ਮਾੜੇ ਹਾਲਾਤਾਂ 'ਚ ਇਹ ਇਨਸਾਨ ਲੱਗੇ ਰਹੇ ਨੇ, ਪਿੱਛੇ ਨਹੀਂ ਹਟੇ ਅੱਜ ਵੀ। ਪਰ ਅੱਗੇ ਇਹੋ ਜਿਹੇ ਇਨਸਾਨ ਹੋਰ ਵੀ ਬਣੋ।
ਠੀਕ ਹੈ।
ਮੈਂ ਮੈਂ ਇੰਨੀ ਬੇਨਤੀ ਕਹਿਣਾ ਵੀ ਇਹਨਾਂ ਦੇ ਜੀਵਨੀ ਦੇਖ ਕੇ, ਇਹਨਾਂ ਦੀ ਥੋੜ੍ਹੀ ਬਹੁਤੀ ਜੋ ਸੋਚ ਆ ਉਹਨੂੰ ਦੇਖ ਕੇ, ਜੋ ਇਹਨਾਂ ਨੇ ਕੀਤਾ ਇਹਨੂੰ ਦੇਖ ਕੇ, ਮੈਂ ਸਮਝਦਾ ਲੁਧਿਆਣੇ 'ਚ ਹੀ ਘੱਟੋ ਘੱਟ ਹੋਰ ਦਸ ਲਵਲੀ ਜਿਹੜੇ ਜੇ ਬਣਨੇ ਚਾਹੀਦੇ ਆ। ਤਾਂ ਬਾਕੀ ਮੈਂ ਸੂਬਿਆਂ ਦੀ ਜਾਂ ਬਾਕੀ ਮੈਂ ਗੱਲ ਨਹੀਂ ਕਰਦਾ, ਮੈਂ ਤਾਂ ਇਕੱਲੇ ਲੁਧਿਆਣੇ ਦੀ ਗੱਲ ਕਰਦਾ। ਤਾਂ ਮੈਂ ਸਮਝਦਾ ਅਸਲੀ ਸਾਨੂੰ ਪ੍ਰਸੰਨਤਾ ਹੋਊਗੀ। ਇਹ ਤਾਂ ਲੱਗੇ ਹੀ ਹੋਏ ਆ, ਇਹਨਾਂ ਨੇ ਤਾਂ ਲੱਗੇ ਹੀ ਰਹਿਣਾ, ਜ਼ਿੰਦਗੀ ਇਸ ਲੇਖੇ ਲਾਤੀ।